ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ ਚੈਨਲ Barkat Boutique ਦੇ ਉੱਪਰ। ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਬਹੁਤ ਹੀ ਸੋਹਣਾ ਗਲਾਸ ਟਿਸ਼ੂ ਔਰਗੈਂਜ਼ਾ ਦੇ ਉੱਤੇ ਤਿਆਰ ਕੀਤਾ ਗਿਆ ਇਹ ਸੂਟ, ਜਿਸ ਦੇ ਵਿੱਚ ਗੱਠ ਕਢਾਈ, ਕੱਟ ਦਾਣਾ, ਦਬਕਾ, ਸਿੱਪੀ ਮੋਤੀ, ਹਰ ਤਰ੍ਹਾਂ ਦਾ ਮਿਕਸ ਕੰਮ ਕੀਤਾ ਗਿਆ ਹੈ। ਦੇਖ ਸਕਦੇ ਹੋ ਤੁਸੀਂ, ਚੌਰਸ ਗਲਾ ਬਣਿਆ ਹੈ, ਸੈਂਟਰ ਦੇ ਵਿੱਚ ਦੋ ਕਲੀਆਂ ਜਾ ਰਹੀਆਂ ਹਨ। ਆਹ ਵਾਲੀਆਂ ਆਪਾਂ ਬਾਹਾਂ ਦੇਖ ਰਹੇ ਹਾਂ, ਜਿਸ ਦੇ ਉੱਪਰ ਪੈਚ ਲਗਾ ਕੇ ਬਹੁਤ ਹੀ ਜ਼ਿਆਦਾ ਸੋਹਣੀਆਂ ਬਾਹਾਂ ਤਿਆਰ ਕੀਤੀਆਂ ਗਈਆਂ ਹਨ। ਦੇਖੋ ਤੁਸੀਂ, ਆਹ ਦੂਸਰੀ ਬਾਂਹ ਹੈ, ਜਿਸ ਦੇ ਵਿੱਚ ਰੈੱਡ ਕਲਰ ਦਾ ਪੈਚ ਧਾਗੇ ਦੇ ਨਾਲ ਦਾ ਲਗਾ ਕੇ ਇਸ ਨੂੰ ਤਿਆਰ ਕੀਤਾ ਗਿਆ ਹੈ। ਬਹੁਤ ਹੀ ਜ਼ਿਆਦਾ ਸੋਹਣਾ ਟਰੈਂਡਿੰਗ ਨੈਕ, ਇਹ ਵਾਲਾ ਨੈਕ ਬਹੁਤ ਜ਼ਿਆਦਾ ਟਰੈਂਡ ਦੇ ਵਿੱਚ ਚੱਲ ਰਿਹਾ ਹੈ। ਤੇ ਇਹ ਵਾਲਾ ਇਹਦਾ ਘੇਰਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸਾਫ ਸੁਥਰਾ ਤੇ ਪੂਰਾ ਨੀਟ ਐਂਡ ਕਲੀਨ ਕੰਮ ਕੀਤਾ ਗਿਆ ਹੈ। ਦੇਖੋ, ਦਬਕਾ ਤੇ ਕੱਟ ਦਾਣੇ ਦੀਆਂ ਕਲੀਆਂ ਜਾ ਰਹੀਆਂ ਹਨ। ਤੇ ਹੁਣ ਇਸ ਦੇ ਨਾਲ ਅਸੀਂ ਤੁਹਾਨੂੰ ਇਹਦੀ ਸ਼ਲਵਾਰ ਵੀ ਦਿਖਾਵਾਂਗੇ, ਕਿਉਂਕਿ ਇਹਦੀ ਸ਼ਲਵਾਰ ਦੇ ਉੱਪਰ ਵੀ ਵਰਕ ਹੈ। ਜੇਕਰ ਤੁਹਾਨੂੰ ਸੂਟ ਪਸੰਦ ਆ ਰਿਹਾ ਹੈ ਤਾਂ ਤੁਸੀਂ ਸਾਨੂੰ ਆਰਡਰ ਕਰਨ ਦੇ ਲਈ ਤੁਹਾਨੂੰ ਸਕਰੀਨ ਦੇ ਉੱਤੇ ਨੰਬਰ ਸ਼ੋ ਹੋ ਰਿਹਾ ਹੋਏਗਾ, ਸਾਨੂੰ ਕੰਟੈਕਟ ਕਰ ਸਕਦੇ ਹੋ। ਇਹ ਦੇਖੋ, ਇਹ ਇਹਦੀਆਂ ਇਹਦੀ ਸ਼ਲਵਾਰ ਹੈ, ਇਹਦੇ ਪੌਂਚੇ ਦੇ ਉੱਤੇ ਕੰਮ ਕੀਤਾ ਗਿਆ ਹੈ। ਪੌਂਚੇ ਦੇ ਉੱਤੇ ਇੱਦਾਂ ਬਾਰਡਰ ਆਏਗਾ, ਜਿੱਦਾਂ ਘੇਰੇ ਦੇ ਉੱਪਰ ਬਾਰਡਰ ਹੈ। ਤੇ ਬਾਜ਼ੂ ਦੇ ਲਈ ਇਹ ਵਾਲੇ ਪੈਚ ਵਾਲੇ ਇਹ ਬਾਜ਼ੂ ਤਿਆਰ ਕੀਤੇ ਗਏ ਹਨ। ਇਹਨਾਂ ਡਿਜ਼ਾਈਨਿੰਗ ਦੀ ਡਿਜ਼ਾਈਨ ਦੀ ਰੇਂਜ ਵੀ ਬਹੁਤ ਘੱਟ ਹੈ। ਇਹ ਤਾਂ ਬਹੁਤ ਹੀ ਜ਼ਿਆਦਾ ਘੱਟ ਰੇਂਜ ਦੇ ਵਿੱਚ ਤਿਆਰ ਕੀਤਾ ਗਿਆ ਹੈ। ਬਹੁਤ ਸੈਮੀ ਫਾਰਮਲ ਜਿਹਾ ਸੂਟ ਬਣ ਕੇ ਤਿਆਰ ਹੋਇਆ। ਇਹ ਸਾਡਾ ਦੂਸਰਾ ਸੂਟ ਹੈ। ਦੇਖ ਸਕਦੇ ਹੋ, ਸਿੰਪਲ ਜਿਹੀਆਂ ਦੋ ਕਲੀਆਂ ਜਾ ਰਹੀਆਂ ਨੇ ਤੇ ਥੋੜ੍ਹਾ ਜਿਹਾ ਇਹਦੇ ਬਾਜ਼ੂ ਦੇ ਉੱਤੇ ਕੰਮ ਕਰਕੇ ਤੇ ਲਟਕਣ ਵਾਲੀ ਲੈਸ ਲਗਾ ਕੇ ਇਹਦੇ ਬਾਜ਼ੂ ਨੂੰ ਰੈਡੀ ਕੀਤਾ ਗਿਆ ਹੈ, ਜਿਸ ਦੇ ਨਾਲ ਇਹਦੀ ਓਵਰਆਲ ਲੁੱਕ ਬਹੁਤ ਜ਼ਿਆਦਾ ਸੋਹਣੀ ਆ ਰਹੀ ਹੈ। ਤੁਹਾਨੂੰ ਸੂਟ ਕਿੱਦਾਂ ਦੇ ਲੱਗਦੇ ਨੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਸੀਂ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਤਿਆਰ ਕਰਵਾਉਣਾ ਚਾਹੁੰਦੇ ਹੋ, ਸਾਨੂੰ ਜ਼ਰੂਰ ਇੱਕ ਵਾਰ ਆਰਡਰ ਦਿਓ ਤੇ ਸਾਡੇ ਕੰਮ ਤੇ ਸਾਡੀ ਕੁਆਲਿਟੀ ਕੱਪੜੇ ਦੀ ਹਰ ਤਰ੍ਹਾਂ ਦੀ ਚੀਜ਼ ਦਾ ਤੁਹਾਨੂੰ ਪਤਾ ਲੱਗੇ ਕਿ ਅਸੀਂ ਕਿਸ ਤਰ੍ਹਾਂ ਦਾ ਕੱਪੜਾ ਕੰਮ ਦੇ ਵਿੱਚ ਡੀਲ ਕਰਦੇ ਹਾਂ। ਕਿਸੇ ਵੀ ਤਰ੍ਹਾਂ ਦਾ ਫੈਬਰਿਕ ਲੈਣਾ ਹੋਵੇ ਜਾਂ ਰੈਡੀਮੇਡ ਸੂਟ ਵਰਕ ਕੀਤਾ ਹੋਇਆ ਲੈਣਾ ਹੋਵੇ ਤਾਂ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਤੁਹਾਡੇ ਕਮੈਂਟ ਸਾਨੂੰ ਮੋਟੀਵੇਟ ਕਰਦੇ ਹਨ। ਵੀਡੀਓ ਦੇਖਣ ਲਈ ਸ਼ੁਕਰੀਆ, ਧੰਨਵਾਦ ਜੀ।